ਵਾਹਿਗੁਰੂ ਗੁਰੂ ਜੀ। ਵਾਹਿਗੁਰੂ ਗੁਰੂ ਜੀ। ਮੈਂ ਤਾਨ ਦੀਬਾਨ ਤੂੰ ਹੈ ਮੇਰੇ ਸੁਆਮੀ, ਮੈਂ ਤੁਧ ਆਗੇ ਅਰਦਾਸ, ਮੈਂ ਹੋਰ ਥਾਉ ਨਾਹੀ, ਮੈਂ ਹੋਰ ਥਾਉ ਨਾਹੀ, ਜਿਸ ਪਹਿ ਕਰੂੰ ਬੇਨੰਤੀ। ਮੇਰਾ ਦੁੱਖ ਸੁਖ ਤੁਝ ਹੀ ਪਾਸ, ਮੇਰਾ ਦੁੱਖ ਸੁਖ ਤੁਝ ਹੀ ਪਾਸ।
ਤੂੰ ਮੇਰੋ ਮੇਰ ਪਰਬਤ ਸੁਆਮੀ, ਤੂੰ ਮੇਰੋ ਮੇਰ ਪਰਬਤ ਸੁਆਮੀ, ਓਟ ਗਹੀ ਮੈਂ ਤੇਰੀ। ਨਾ ਤੁਮ ਡੋਲੋ ਨਾ ਹਮ ਗਿਰਤੇ, ਰਖ ਲੀਨੀ ਹਰ ਮੇਰੀ।
ਆਨੰਦ ਗੁਣੀ ਨਿਧਾਨ ਗੁਰੂ ਗਰੀਬ ਨਵਾਜ, ਗਰੀਬ ਨਵਾਜ, ਗਰੀਬ ਨਵਾਜ। ਸੋ ਕਿਉ ਬਿਸਰੈ
ਮੇਰੀ ਮਾਏ, ਸੋ ਕਿਉ ਬਿਸਰੈ ਮੇਰੀ ਮਾਏ। ਸੋ ਕਿਉ ਬਿਸਰੈ ਮੇਰੀ ਮਾਏ, ਸਾਚਾ ਸਾਹਿਬ ਸਚ ਨਾਏ। ਸਾਚਾ ਸਾਹਿਬ ਸਚ ਨਾਏ, ਸੋ ਕਿਉ ਬਿਸਰੈ ਮੇਰੀ ਮਾਏ, ਸੋ ਕਿਉ
ਵਿਸਰੈ ਮੇਰੀ ਮਾਏ। ਸਾਚਾ ਸਾਹਿਬ ਸਾਚੈ ਨਾਏ, ਸਾਚਾ ਸਾਹਿਬ ਸਾਚੈ ਨਾਏ। ਸੋ ਕਿਉ ਵਿਸਰੈ ਮੇਰੀ ਮਾਏ, ਸੋ ਕਿਉ ਵਿਸਰੈ ਮੇਰੀ ਮਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਤੇ ਕੁਰਾਲੀ ਤੋਂ ਸ- ਆਏ ਵੀਰ, ਸਾਰੀ ਸੰਗਤ ਬਾਬਾ ਜੀ ਦੀ ਕਿਰਪਾ ਦੇ ਨਾਲ ਜੀ ਧੰਨ ਬਾਬਾ ਦੀਪ ਸਿੰਘ ਦਰ ਤੇ ਸਾਰੀ ਸੰਗਤ ਆਪਣੀ ਬਾਬਾ ਜੀ ਦੀ ਧੂੜੀ ਲੈਣ ਆਈ ਹੈ।
ਹਾਂਜੀ, ਕਿੰਨੇ ਕੁ ਨੌਜਵਾਨ ਤੁਹਾਡੇ ਸੇਵਾ ਕਰਦੇ ਨੇ?
ਗੁਰੂ ਦੀ ਕਿਰਪਾ ਨਾਲ ਇੱਥੇ ਸਾਰੇ ਹੀ ਬਾਬਾ ਦੀਪ ਸਿੰਘ ਦਰ ਦੇ ਉੱਤੇ ਆਪਣੀ ਆਪਣੀ ਬਾਬਾ ਜੀ ਦੀ ਧੂੜੀ ਲੈਣ ਆਉਂਦੇ ਨੇ। ਕੁਰਾਲੀ ਤੋਂ ਲਗਭਗ ਦਸ ਸਰੀਰ ਆਉਂਦੇ ਨੇ, ਬਾਕੀ ਸਾਰੀ ਇੱਥੇ ਜਿੰਨੀ ਵੀ ਆਉਂਦੀ ਹੈ ਨੌਜਵਾਨੀ ਆਉਂਦੀ ਹੈ। ਬਾਬਾ ਜੀ ਦੇ ਦਰ ਤੇ ਸਾਰੀ ਸੰਗਤ ਨੌਜਵਾਨੀ ਇੱਥੇ ਆਉਂਦੀ ਹੈ ਬਾਬਾ ਜੀ।
ਕੀ ਮੈਸੇਜ ਦੇਣਾ ਚਾਹੋਗੇ? ਦੇਖੋ ਸੰਗਤ ਕਿੰਨੀ ਸੇਵਾ ਕਰਦੀ ਹੈ, ਹਰ ਜਿਹੜਾ ਇੱਥੇ ਇਨਸਾਨ ਪਹੁੰਚਦਾ ਵੱਧ ਚੜ ਕੇ ਹਿੱਸਾ ਲੈਂਦਾ ਸੇਵਾ ਦੇ ਵਿੱਚ।
ਜਿਨਕੇ ਚੋਲੇ ਰਤੜੇ ਪਿਆਰੇ ਕੰਤ ਤਿਨਾ ਕੇ ਪਾਸ, ਧੂੜ ਤਿਨਾ ਕੀ ਜੇ ਮਿਲੇ ਜੀ ਕੋ ਨਾਨਕ ਕੀ ਅਰਦਾਸ। ਇੱਥੇ ਜਿੰਨੇ ਵੀ ਆਏ ਆ ਸਾਰੀ ਸੰਗਤ ਧੰਨ ਬਾਬਾ ਦੀਪ ਸਿੰਘ ਦੇ ਚਰਨਾਂ ਦੀ ਧੂੜੀ ਲੈਣ ਵਾਸਤੇ ਆਈ ਹੈ। ਸਾਰੀ ਸੰਗਤ ਆਪਣੇ ਆਪਣੇ ਮਨਾਂ ਦੇ ਵਿੱਚ ਬਾਬਾ ਜੀ ਦੇ ਦਰ ਦਾ ਪਿਆਰ ਹੈ। ਜਿਨ੍ਹਾਂ ਨੂੰ ਬਾਬਾ ਜੀ ਸੱਦਦੇ ਆ, ਜਿਨ੍ਹਾਂ ਦਾ ਦਰਵਾਜ਼ਾ ਖੋਲ੍ਹਦੇ ਆ, ਉਹੀ ਆਉਂਦੇ ਆ ਬਾਬਾ ਜੀ ਇੱਥੇ।
ਕੀ ਅਹ, ਕਹਿਣਾ ਚਾਹੋਗੇ ਸੰਗਤ ਨੂੰ?
ਬਸ ਸੰਗਤ ਦੇ ਚਰਨਾਂ ਵਿੱਚ ਇਹੀ ਹੈ ਵੀ ਇਸ ਤੋਂ ਵੱਡਾ ਕੋਈ ਦਰ ਨਹੀਂ ਹੈਗਾ, ਬਾਬਾ ਜੀ ਦਾ ਦਰਬਾਰ ਹੈ ਇੱਥੇ। ਵੀ ਸੰਗਤ ਇਹੀ ਅਰਦਾਸ ਕਰੇ ਵੀ ਸਾਨੂੰ ਵੀ ਇਸੇ ਤਰ੍ਹਾਂ ਧੰਨ ਬਾਬਾ ਦੀਪ ਸਿੰਘ ਦਰ ਦੀ ਧੂੜੀ ਮਿਲਦੀ ਰਹੇ।
ਠੀਕ ਹੈ।
ਧੰਨ ਬਾਬਾ ਦੀਪ ਸਿੰਘ ਸ਼ਹੀਦ ਮਹਾਂਪੁਰਸ਼ਾਂ ਦੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਚੁਪਹਿਰੇ ਨੂੰ ਸਮਰਪਿਤ ਸਮਰਪਿਤ ਮਜੀਠਾ ਰੋਡ ਦੀ ਸੰਗਤ ਤੇ ਕੁਰਾਲੀ ਵਾਲੇ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ ਲੰਗਰ ਚਲਾਏ ਜਾਂਦੇ ਆ। ਹਰ ਐਤਵਾਰ ਵੱਧ ਚੜ੍ਹ ਕੇ ਸੰਗਤਾਂ ਸੇਵਾ ਕਰਦੀਆਂ ਵਾ ਤੇ ਲੰਗਰ ਪਾਣੀ ਤਿਆਰ ਹੁੰਦੇ। ਛਬੀਲ ਦਾ ਲੰਗਰ, ਸ਼ਰਦਾਈ ਦਾ ਲੰਗਰ, ਮੈਗੀ ਦਾ ਲੰਗਰ, ਚੌਲ ਛੋਲੇ, ਰਾਜਮਾ ਚੌਲ, ਹੋਰ ਵੀ ਟੁੱਟ ਲੰਗਰ ਵਰਤਦੇ ਆ ਤੇ ਮਹਾਰਾਜ ਦੀ ਕਿਰਪਾ ਸਦਕਾ ਹੀ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।
ਕਿੰਨੀ ਕੁ ਸੰਗਤ ਹਰ ਐਤਵਾਰ ਇੱਥੇ ਹਾਜ਼ਰੀ ਭਰਦੀ ਹੈ?
ਇੱਥੇ ਲੱਖਾਂ ਦੇ ਹਿਸਾਬ ਨਾਲ ਜੀ। ਹਾਂਜੀ।
ਕੀ ਲੱਗਦਾ ਕਿ ਇੱਕ ਆਸਥਾ ਦਾ ਕੇਂਦਰ ਬਣ ਚੁੱਕਿਆ ਔਰ ਆਸਥਾ ਲੈ ਕੇ ਇੱਥੇ ਸੰਗਤ ਆਪਣੀਆਂ ਮੁਰਾਦਾਂ ਪੂਰੀਆਂ ਕਰਨ ਲਈ?
ਹਾਂਜੀ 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 ਬਾਬਾ ਦੀਪ ਸਿੰਘ ਸ਼ਹੀਦ ਮਹਾਂਪੁਰਸ਼ ਲੋਕਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਆ ਤੇ ਸੰਗਤ ਜਿਹੜੀ ਆ ਵੱਧ ਚੜ੍ਹ ਕੇ ਆਉਂਦੀ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਇੱਕ ਹੋਰ।
ਲਖਵਿੰਦਰ ਸਿੰਘ ਆ ਜੀ।
ਕਿੱਥੋਂ ਆਏ ਹੋ?
ਅੰਮ੍ਰਿਤਸਰ ਦੇ ਜੀ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਇੱਥੇ ਸੰਗਤ ਮ- ਨਤਮਸਤਕ ਹੋਣ ਲਈ ਪਹੁੰਚੀ ਹੈ?
ਇਹ ਬੜੀ ਦੂਰੋਂ ਦੂਰੋਂ ਸੇਵਾ ਕਰਨ ਆਉਂਦੇ ਆ ਇੱਥੇ ਜੀ, ਜੀਰੇ ਤੋਂ, ਜਲੰਧਰ ਤੋਂ, ਕਪੂਰਥਲੇ, ਦਿੱਲੀ ਤੋਂ ਵੀ ਆਉਂਦੇ ਨੇ। ਆਪਣੀ ਮਨੋਕਾਮਨਾ ਪੂਰੀਆਂ ਕਰਨ ਲਈ ਆਉਂਦੇ ਨੇ। ਸਾਰੇ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ ਇੱਥੇ।
ਕੀ ਮੈਸੇਜ ਦੇਣਾ ਚਾਹੋਗੇ ਸ- ਅਹ ਜਿਹੜੇ ਕਿ ਨੌਜਵਾਨ ਵੱਡੀ ਗਿਣਤੀ ਵਿੱਚ ਇੱਥੇ ਜਿਹੜੇ ਪਹੁੰਚੇ?
ਨੌਜਵਾਨ ਬੜੀ ਬਹੁਤ ਸੰਗਤ ਆਉਂਦੀ, ਬਹੁਤ ਬਹੁਤ ਦੂਰੋਂ ਆਉਂਦੀ ਆ। ਕੋਈ ਨਸ਼ੇ ਪੱਤੇ ਵਾਲਾ ਬੰਦਾ ਵੀ ਆਉਂਦਾ, ਉਹ ਵੀ ਮਿਲ ਕੇ ਆਪਣਾ ਨਸ਼ਾ ਛੱਡ ਕੇ ਆਉਂਦਾ ਵਾ। ਪਰ ਨਸ਼ਾ ਬਹੁਤ ਘਟਾਇਆ ਉਹਨਾਂ ਨੇ। ਨਸ਼ੇ ਦੇ ਮੁੰਡੇ ਆਉਂਦੇ ਆ, ਪਰ ਸੇਵਾ ਕਰਕੇ ਆਪਣੀ ਕਿਰਤ ਕਮਾਉਂਦੇ ਆ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ।
ਹਾਂਜੀ ਭੈਣ ਜੀ, ਕੀ ਨਾਮ ਹੈ ਜੀ ਤੁਹਾਡਾ?
ਅਮਨਦੀਪ ਕੌਰ ਜੀ, ਮਜੀਠਾ ਰੋਡੋਂ।
ਕਿੱਥੋਂ ਆਏ ਹੋ? ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਚੁਪਹਿਰਾ ਸਾਹਿਬ ਤੇ ਤੁਸੀਂ ਸੇਵਾ ਕਰਨ ਲਈ ਪਹੁੰਚੇ ਹੋ, ਭਾਂਡੇ ਸੇਵਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੇ ਇਹੋ ਹੀ ਕਹਿਣਾ ਚਾਹੁੰਦੀ ਆ ਕਿ ਇਹ ਬਾਪੂ ਨੇ ਬੜੀਆਂ ਖੁਸ਼ੀਆਂ ਦਿੱਤੀਆਂ ਵਾ। ਅਸੀਂ ਜਦੋਂ ਛੋਟੇ ਆ, ਸਾਡੀ ਮਾਤਾ ਇੱਥੇ ਲੈ ਕੇ ਆਉਂਦੀ ਸੀ। ਆਪਾਂ ਕੋਈ ਪਖੰਡੀ ਕਿਸੇ ਨੂੰ ਨਹੀਂ ਮੰਨਦੇ ਆਪਣੇ ਮਹਾਰਾਜ ਤੋਂ ਬਿਨਾਂ। ਬਹੁਤ ਖੁਸ਼ੀਆਂ ਮਿਲੀਆਂ ਵਾ। ਪਰਦੇਸਾਂ 'ਚ ਸਾਡੇ ਬੱਚੇ ਉਹ ਖੁਸ਼ ਰਹਿਣ, ਇੱਥੇ ਸਾਨੂੰ ਬੜੇ ਭਾਗ ਰਾਜ ਲਾਏ ਆ। ਮਹਾਰਾਜ ਤੰਦਰੁਸਤੀਆਂ ਬਖਸ਼ਣ। ਸਾਰਿਆਂ ਨੂੰ ਆਖੀਦਾ ਆਓ, ਖੁਸ਼ੀਆਂ ਲੈ ਕੇ ਆਪਣੇ ਘਰ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਕੁ ਇੰਤਜ਼ਾਰ ਰਹਿੰਦਾ ਹਰ ਐਤਵਾਰ ਦਾ?
ਬਹੁਤ ਜੀ, ਬਹੁਤ ਇੰਤਜ਼ਾਰ ਰਹਿੰਦਾ, ਬਹੁਤ।
ਕਿੰਨੀ ਕਿੰਨੇ ਸ- ਸਮਾਂ ਸੇਵਾ ਕਰਦੇ ਤੁਸੀਂ ਸਵੇਰੇ ਆ ਕੇ?
ਸੇਵਾ ਤੇ ਥੋੜਾ ਹੀ ਟਾਈਮ ਹੋਇਆ ਸਾਨੂੰ ਇੱਥੇ ਕਰਦਿਆਂ ਨੂੰ, ਜਦੋਂ ਦਾ ਮਹਾਰਾਜ ਦੀ ਬਹੁਤ ਕਿਰਪਾ ਹੋਈ ਆ। ਪਰ ਸਾਨੂੰ ਨਿੱਕੇ ਨਿੱਕਿਆਂ ਸਾਡੀ ਮਾਤਾ ਲੈ ਕੇ ਆਉਂਦੇ ਸੀ, ਸਰਜੀਤ ਕੌਰ ਜੀ। ਬਹੁਤ ਚੰਗੇ ਇਨਸਾਨ ਸੀ। ਉਹਨਾਂ ਨੂੰ ਬਹੁਤ ਖੁਸ਼ੀਆਂ ਇੱਥੋਂ ਮਿਲੀਆਂ ਸਾਡੀ ਮਾਤਾ ਨੂੰ। ਉਹਨਾਂ ਨੇ ਸਾਨੂੰ ਵੀ ਇਹਨਾਂ ਦੇ ਲੜ ਲਾਇਆ। ਅਸੀਂ ਉਹਨਾਂ ਦੇ ਸਿੱਖਿਆ ਤੇ ਚੱਲਣ ਡਏ ਆ। ਬਸ ਇਹੋ ਹੀ ਆਨੇ, ਆਪਣੇ ਬੱਚਿਆਂ ਨੂੰ ਲੈ ਕੇ ਆਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ।